ਇਹ ਬੜਾ ਹੀ ਮੁਬਾਰਕ ਮੌਕਾ ਹੈ, Eid ਦਾ ਪਵਿੱਤਰ ਦਿਹਾੜਾ ਹੈ ਤੇ ਅਸੀਂ ਅੱਜ ਜਾਮਾ ਮਸਜਿਦ ਦੇ ਵਿੱਚ Ludhiana ਦੇ ਵਿੱਚ ਮੇਰੇ ਵੱਡੇ ਵੀਰ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਜੀ ਦੇ ਨਾਲ ਸੈਲੀਬ੍ਰੇਟ ਕਰਨ ਲਈ ਆਏ ਹਾਂ ਜੀ। ਇਹ ਪੰਜਾਬ ਨੂੰ ਤਰਬੀਅਤ ਦਿੱਤੀ ਹੈ, ਪੰਜਾਬ ਦੀ ਤਸੀਰ ਹੈ ਕਿ ਇੱਥੇ ਕਿਸੇ ਵੀ ਕਿਸਮ ਦੇ ਧਰਮ ਦੀ ਵੰਡੀ ਨਹੀਂ ਪਾਈ ਜਾਂਦੀ।
ਕੁਰਬਾਨੀ ਇਕੱਲੀ ਜਾਨਵਰ ਦੀ ਦੇਣਾ ਨਹੀਂ ਜ਼ਰੂਰੀ ਹੁੰਦਾ, ਕੁਰਬਾਨੀ ਤੁਸੀਂ ਆਪਦੇ ਭੈੜੇ ਵਿਚਾਰਾਂ ਦੀ ਵੀ ਦੇ ਸਕਦੇ ਹੋ। ਅੱਜ ਤੁਸੀਂ ਇਹ ਕੁਰਬਾਨੀ ਦਿਓ ਆਪਦੇ ਵਿਚਾਰ ਦੀ ਕਿ ਤੁਸੀਂ ਪਾਣੀ ਨੂੰ ਗੰਦਾ ਨਹੀਂ ਕਰੋਗੇ। ਅੱਜ ਤੁਸੀਂ ਇਸ ਚੀਜ਼ ਦੀ ਕੁਰਬਾਨੀ ਦਿਓ ਕਿ ਤੁਸੀਂ ਆਪਦੇ ਘਰ ਦੇ ਬਾਹਰ ਇੱਕ ਪੰਜਾਬ ਦਾ ਦਰਖਤ ਜ਼ਰੂਰ ਲਾਓਗੇ।
ਤੇ ਪਾਵਨ ਪਵਿੱਤਰ ਤਿਉਹਾਰ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਔਰ ਇਹ ਸਰਬ ਸਾਂਝੀਵਾਲਤਾ ਦੇ ਤਿਉਹਾਰ ਨੇ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰਿਆਂ ਨੂੰ ਮਿਲ ਕੇ ਸਾਰੇ ਤਿਉਹਾਰ ਮਨਾਉਣੇ ਚਾਹੀਦੇ ਆ।
ਜਿਹੜੀਆਂ ਧਰਮ ਦੀਆਂ ਵੰਡੀਆਂ ਸੀਗੀਆਂ, ਉਹ ਤੋਂ ਉੱਪਰ ਉੱਠ ਕੇ ਜਿਹੜੀ ਗੱਲ ਕੀਤੀ ਗਈ, ਠੀਕ ਹੈ, ਸਾਰਿਆਂ ਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਆਪਣਾ ਆਪਣਾ ਜਿਹੜਾ ਧਰਮ ਹੈ ਉਹ ਬਖੂਬੀ ਨਿਭਾਉਣਾ ਹੈ, ਪਰ ਇਸ ਗੱਲ ਤੇ ਲੜਨਾ ਨਹੀਂ। ਸੋ ਅਸੀਂ ਉਹੀ ਪਿਆਰ ਦਾ ਸੁਨੇਹਾ ਜਿਹੜਾ ਉਹ ਅੱਜ ਵੀ ਦੇਣਾ ਚਾਹੁੰਦੇ ਹਾਂ।
ਗੁਰਸਾਹਿਬ।
ਸੋ ਦੋਸਤੋ, ਸਭ ਤੋਂ ਪਹਿਲਾਂ Ludhiana Live ਦੇ ਸਾਰੇ ਦਰਸ਼ਕਾਂ ਨੂੰ Eid ਦੀਆਂ ਬਹੁਤ-ਬਹੁਤ ਮੁਬਾਰਕਾਂ। ਇਸ ਵੇਲੇ ਹੈਗੇ Ludhiana ਸ਼ਹਿਰ ਦੇ ਜਾਮਾ ਮਸਜਿਦ ਤੇ, ਜਿੱਥੇ ਕਿ ਇੱਕ ਟੀਮ 1699 ਔਰ ਤੁਹਾਨੂੰ ਦੱਸ ਦੇਵਾਂ ਕਿ ਇੱਕ ਪੀਸਫੁਲ ਮੈਸੇਜ ਜਿਹੜਾ ਇਸ ਮਸਜਿਦ ਤੇ ਆ ਕੇ ਦਿੱਤਾ ਗਿਆ ਹਰ ਧਰਮ ਦੇ ਵੱਲੋਂ ਕਿ ਅਸੀਂ ਸਾਰੇ ਇੱਕ ਹੈਗੇ ਹਾਂ। ਸੋ ਫਾਈਨਲੀ ਜਿਹੜੇ ਸਾਡੇ ਨਾਲ ਗੱਲ ਕੇ ਮੌਜੂਦ ਹੈਗੇ ਨੇ ਇਸ ਸਮੇਂ ਸੇਖੋਂ ਸਰ ਹੈਗੇ ਨੇ ਤੇ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਜੋ Eid ਸੈਲੀਬ੍ਰੇਟ ਕਰ ਰਹੇ ਨੇ। ਇਸ ਸਮੇਂ ਉਸਮਾਨ ਜੀ ਨਾਲ ਬੈਠੇ ਹੋਏ ਨੇ ਬਕਾਇਦਾ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ Eid ਦੀਆਂ।
ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ Eid ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਦੇਖੋ, Eid ਜਿੱਦਾਂ ਹੁਣੇ ਉਸਮਾਨ ਜੀ ਅੱਜ ਦੀ Eid ਬਾਰੇ ਬਰੀਫ ਕਰਕੇ ਗਏ ਨੇ ਕਿ ਅੱਜ ਦੀ ਜਿਹੜੀ Eid ਆ, ਇਹ ਕੁਰਬਾਨੀ ਦੀ Eid ਆ।
ਜੀ ਜੀ।
ਕੁਰਬਾਨੀ ਇਕੱਲੀ ਜਾਨਵਰ ਦੀ ਦੇਣਾ ਨਹੀਂ ਜ਼ਰੂਰੀ ਹੁੰਦਾ, ਕੁਰਬਾਨੀ ਤੁਸੀਂ ਆਪਦੇ ਵਿਚਾਰ, ਭੈੜੇ ਵਿਚਾਰਾਂ ਦੀ ਵੀ ਦੇ ਸਕਦੇ ਹੋ।
ਜੀ।
ਪਰ ਮੈਂ ਇਹ ਕਹਿਣਾ ਚਾਹੂੰਗਾ Ludhiana ਵਾਸੀਆਂ ਨੂੰ ਕਿ ਅੱਜ ਤੁਸੀਂ ਸਭ ਤੋਂ ਵੱਧ ਐਨਵਾਇਰਮੈਂਟ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸਾਡਾ ਟੈਂਪਰੇਚਰ 50 ਡਿਗਰੀ ਹੋਣ ਵਾਲਾ ਵਾ, ਪਾਣੀ ਅਸੀਂ ਪਲੀਤ ਕਰ ਲਏ। ਅੱਜ ਤੁਸੀਂ ਇਹ ਕੁਰਬਾਨੀ ਦਿਓ ਆਪਦੇ ਵਿਚਾਰ ਦੀ ਕਿ ਤੁਸੀਂ ਪਾਣੀ ਨੂੰ ਗੰਦਾ ਨਹੀਂ ਕਰੋਗੇ। ਅੱਜ ਤੁਸੀਂ ਇਸ ਚੀਜ਼ ਦੀ ਕੁਰਬਾਨੀ ਦਿਓ, ਉਸ ਵਿਚਾਰ ਦੀ ਕੁਰਬਾਨੀ ਦਿਓ ਕਿ ਤੁਸੀਂ ਪਲਾਸਟਿਕ ਨੂੰ ਨਹੀਂ ਵਰਤੋਗੇ। ਅੱਜ ਤੁਸੀਂ ਇਸ ਚੀਜ਼ ਦੀ ਕੁਰਬਾਨੀ ਦਿਓ ਕਿ ਤੁਸੀਂ ਆਪਦੇ ਘਰ ਦੇ ਬਾਹਰ ਇੱਕ ਪੰਜਾਬ ਦਾ ਦਰਖਤ ਜ਼ਰੂਰ ਲਾਓਗੇ। ਪਾਮ ਔਰ ਖਜੂਰਾਂ ਦੀ ਕੁਰਬਾਨੀ ਦਿਓ, ਇਹ ਪੰਜਾਬ ਦੇ ਦਰਖਤ ਨਹੀਂ ਹੈ, ਇਹ ਪੰਜਾਬ ਵਾਸਤੇ ਨਹੀਂ ਬਣੇ ਹੈ। ਇਹ ਕੋਸਟਲ ਏਰੀਏ ਦੇ ਸਮੁੰਦਰੀ ਕੰਢਿਆਂ ਦੇ ਦਰਖਤ ਨੇ, ਜਿੱਥੇ ਟੈਂਪਰੇਚਰ 30-35 ਡਿਗਰੀ ਰਹਿੰਦਾ, ਨਾ ਇੱਥੇ ਕੋਈ ਆਲ੍ਹਣਾ ਪੈਂਦਾ, ਨਾ ਇਹਦੀ ਛਾਂ ਹੁੰਦੀ ਹੈ। ਕਿਰਪਾ ਕਰਕੇ ਇਸ ਅੱਜ ਕੁਰਬਾਨੀ ਦੇ ਤਿਉਹਾਰ ਤੇ ਆਪਦੇ ਭੈੜੇ ਵਿਚਾਰਾਂ ਦੀ ਕੁਰਬਾਨੀ ਦਿੰਦੇ ਹੋਏ ਆਪਣੇ ਵਾਤਾਵਰਣ ਨੂੰ, ਆਪਣੇ ਪਾਣੀ ਨੂੰ, ਆਪਣੇ ਸ਼ਹਿਰ ਨੂੰ, ਆਪਣੀ ਨਹਿਰ ਨੂੰ ਜ਼ਰੂਰ ਬਚਾਓ।
ਇਹ ਬੜਾ ਪਾਵਨ ਪਵਿੱਤਰ ਤਿਉਹਾਰ ਹੈ ਕਿ ਜਿਸ ਦਿਨ ਸਾਨੂੰ ਕੁਰਬਾਨੀ ਦੀ ਮਿਸਾਲ ਮਿਲਦੀ ਹੈ ਕਿ ਕਿਸ ਤਰ੍ਹਾਂ ਅਸੀਂ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ। ਤੇ ਜਦੋਂ ਇਮਤਿਹਾਨ ਲੈਂਦਾ ਪਰਮਾਤਮਾ, ਤੇ ਉਦੋਂ ਆਪਣੇ ਹਜ਼ਰਤ ਸਾਹਿਬ ਨੇ ਆਪਣੇ ਪੁੱਤਰ ਦੀ ਬਲੀ ਦਾ ਸੰਕਲਪ ਲਿਆ ਸੀਗਾ ਤੇ ਦੇਖੋ ਕਿੱਡੀ ਮਹਾਨ ਹੈ ਕਿ ਆਪਣੇ ਇਕਲੌਤੇ ਪੁੱਤਰ ਦੀ ਬਲੀ ਦੇਣਾ। ਸੋ ਸਾਨੂੰ ਇਹ ਕੁਰਬਾਨੀ ਦਾ ਜਜ਼ਬਾ, ਤਿਆਗ ਦਾ ਜਜ਼ਬਾ ਸਿਖਾਉਂਦਾ ਤੇ ਪਾਵਨ ਪਵਿੱਤਰ ਤਿਉਹਾਰ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਔਰ ਇਹ ਸਰਬ ਸਾਂਝੀਵਾਲਤਾ ਦੇ ਤਿਉਹਾਰ ਨੇ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰਿਆਂ ਨੂੰ ਮਿਲ ਕੇ ਸਾਰੇ ਤਿਉਹਾਰ ਮਨਾਉਣੇ ਚਾਹੀਦੇ ਆ। ਤੋ ਇਸੇ ਲਈ ਅਸੀਂ ਹਰ ਸਾਲ ਆਪਣੇ ਛੋਟੇ ਭਰਾ, ਮੇਰੇ ਤੇ ਉਮਰ ਤੋਂ ਛੋਟੇ ਨੇ ਉਸਮਾਨ ਜੀ, ਚਾਹੇ ਰੁਤਬੇ 'ਚ ਸ਼ਾਹੀ ਇਮਾਮ ਨੇ, ਔਰ ਇਹਨਾਂ ਦੇ ਪਰਿਵਾਰ ਨਾਲ ਸਾਡੀ ਬੜੀ ਪੁਰਾਣੀ ਸਾਂਝ ਹੈ। ਤੋ ਇਹ ਹਮੇਸ਼ਾ ਹੀ ਇਸ ਅਸਥਾਨ ਤੋਂ ਸਰਬ ਸਾਂਝੀਵਾਲਤਾ ਦਾ, ਸਰਬੱਤ ਦੇ ਭਲੇ ਦਾ ਸੰਦੇਸ਼ ਦਿੰਦੇ ਨੇ। ਤੇ ਆਓ ਆਪਾਂ ਰਲ ਮਿਲ ਕੇ ਸਾਰੇ ਹੀ ਤਿਉਹਾਰ ਮਨਾਈਏ। ਮੈਂ ਸਾਰਿਆਂ ਨੂੰ Eid ਤੇ ਪਾਵਨ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਆਓ ਆਪਾਂ ਵੀ ਆਪਣੇ ਪੈਗੰਬਰਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ।
ਪ੍ਰਧਾਨ ਜੀ, ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਮੌਕਾ ਮਿਲਿਆ ਜਾਮਾ ਮਸਜਿਦ ਆਉਣ ਦਾ, ਉਸਮਾਨ ਜੀ ਨੂੰ ਇਸ ਮੌਕੇ ਤੇ ਵਧਾਈ ਦੇਣ ਦਾ, Eid ਦੇ ਮੌਕੇ ਤੇ, ਔਰ ਬੜਾ ਚੰਗਾ ਲੱਗਦਾ ਹੈ। ਸਾਂਝੀ ਵਾਰਤਾ ਦਾ ਸੰਦੇਸ਼ ਜਿਹੜਾ ਹੈ, ਇਹ ਬੜੀ ਦੂਰ ਦੂਰ ਤੱਕ ਜਾਏਗਾ। ਮੈਂ ਦਾਸ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਤੋਂ ਖਾਸ ਕਰਕੇ ਇਹਨਾਂ ਨੂੰ ਵਧਾਈ ਦੇਣ ਆਇਆ ਤੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਰਲ ਮਿਲ ਕੇ ਰਹੀਏ ਔਰ ਇੱਕ ਪਿਆਰ ਦਾ ਜਿਹੜਾ ਸੰਦੇਸ਼ ਹੈ ਉਹ ਆਪਾਂ ਸਾਰੇ ਰਲ ਮਿਲ ਕੇ ਸਾਰਿਆਂ ਵਿੱਚ ਵੰਡੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ, ਅੱਜ ਤੁਸੀਂ ਜਾਮਾ ਮਸਜਿਦ ਆਏ ਹੋ Eid ਦੇ ਮੌਕੇ ਤੇ, ਕੀ ਕਹੋਗੇ ਇਸ ਵੇਲੇ? ਕਿਸ ਪ੍ਰਕਾਰ ਨਾਲ ਤੁਸੀਂ ਏਕਤਾ ਦਾ ਸੰਦੇਸ਼ ਜਿਹੜਾ ਵਾ ਅੱਜ ਪਹੁੰਚਾ ਰਹੇ ਹੋ ਦੂਰ ਦੂਰ ਤੱਕ?
ਜੀ, ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਲਈ ਅੱਜ ਪੂਰੀ ਸਿੱਖ ਕੌਮ ਲਈ ਇਹ ਮਾਣ ਵਾਲੀ ਗੱਲ ਵੀ ਹੈ ਕਿ ਜਿੱਥੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੁਨੇਹਾ ਹੈ, ਜਿਹੜਾ ਅਸੀਂ ਬਹੁਤ ਟਾਈਮ ਤੋਂ ਦਿੰਦੇ ਆ ਰਹੇ ਹਾਂ ਕਿ ਗੁਰੂ ਨਾਨਕ ਸਾਹਿਬ ਤੇ ਜਿਹੜੀ ਭਾਈ ਮਰਦਾਨਾ ਜੀ ਦੀ ਯਾਰੀ ਹੈ, ਜਾਂ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਵੇਲੇ ਜਾਂ ਹਰ ਪਾਤਸ਼ਾਹ ਵੇਲੇ ਜਿਹੜੀਆਂ ਧਰਮ ਦੀਆਂ ਵੰਡੀਆਂ ਸੀਗੀਆਂ, ਉਹ ਤੋਂ ਉੱਪਰ ਉੱਠ ਕੇ ਜਿਹੜੀ ਗੱਲ ਕੀਤੀ ਗਈ, ਠੀਕ ਹੈ, ਸਾਰਿਆਂ ਨੂੰ ਇਹ ਗੱਲ ਕਹੀਏ ਵੀ ਤੁਸੀਂ ਆਪਣਾ ਆਪਣਾ ਜਿਹੜਾ ਧਰਮ ਹੈ ਉਹ ਬਖੂਬੀ ਨਿਭਾਉਣਾ ਹੈ, ਪਰ ਇਸ ਗੱਲ ਤੇ ਲੜਨਾ ਨਹੀਂ। ਸੋ ਅਸੀਂ ਉਹੀ ਪਿਆਰ ਦਾ ਸੁਨੇਹਾ ਜਿਹੜਾ ਉਹ ਅੱਜ ਵੀ ਦੇਣਾ ਚਾਹੁੰਦੇ ਹਾਂ ਤੇ ਅੱਜ ਦੇ ਵੀ ਰਹੇ ਹਾਂ। ਤੇ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੁਨੇਹਾ ਉਹ ਸਾਡੇ ਅੰਦਰ ਥੋੜ੍ਹਾ ਜਿਹਾ ਘਰ ਕਰ ਰਿਹਾ ਤੇ ਅਸੀਂ ਉਹਨੂੰ ਇੰਪਲੀਮੈਂਟ ਕਰ ਰਹੇ ਹਾਂ ਗਰਾਊਂਡ ਦੇ ਉੱਪਰ। ਉਹ ਤੁਸੀਂ ਕੈਮਰੇ ਰਾਹੀਂ ਦਿਖਾ ਹੀ ਦਿੱਤਾ ਬਈ ਕਿੰਨਾ ਸੋਹਣਾ ਤੇ ਕਿੰਨਾ ਸੁਖਾਵਾਂ ਮਾਹੌਲ ਹੈ। ਜਦ ਕਿ ਦੂਜੇ ਪਾਸੇ ਹਨਾ ਅੱਜ ਕੱਲ੍ਹ ਕੀ ਚੱਲ ਰਿਹਾ ਵੀ ਮੀਡੀਆ ਦੇ ਉੱਪਰ ਬਹੁਤ ਸਾਰੇ ਮੀਡੀਆ ਹਾਊਸਿਸ ਨੇ, ਉਹ ਕੀ ਦਿਖਾ ਰਹੇ ਆ ਵੀ ਨਫ਼ਰਤ ਹੈ ਜੀ, ਠੀਕ ਹੈ ਜੀ, ਜੰਗਾਂ ਹੋ ਰਹੀਆਂ ਦੁਨੀਆ 'ਚ, ਸਾਰੀਆਂ ਜਿਹੜੀਆਂ ਜੰਗਾਂ ਨੇ ਉਹ ਰਿਲੀਜਨ ਦੇ ਨਾਮ ਤੇ ਹੋ ਰਹੀਆਂ।
ਜੀ।
ਸੋ ਸਾਡੀ ਇੱਕ ਜਿਹੜੀ ਕੋਸ਼ਿਸ਼ ਹੈ ਵੀ ਅਸਲੀ ਰਿਲੀਜਨ ਜਿਹੜਾ ਉਹ ਪਿਆਰ ਕਰਨਾ ਸਿਖਾਉਂਦਾ, ਲੜਨਾ ਨਹੀਂ ਸਿਖਾਉਂਦਾ। ਉਹਦਾ ਜਿਹੜਾ ਮੈਸੇਜ ਹੈ ਉਹ ਅਸੀਂ ਅੱਜ ਇੱਥੇ ਦੇਣਾ ਹੈ ਜੀ।
ਬਹੁਤ ਬਹੁਤ ਸ਼ੁਕਰੀਆ।
ਹਾਂਜੀ, Parampal Singh Sabra, alliance of Sikh organisation ਤੇ ਟੀਮ 1699। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੜਾ ਹੀ ਮੁਬਾਰਕ ਮੌਕਾ ਹੈ, Eid ਦਾ ਪਵਿੱਤਰ ਦਿਹਾੜਾ ਹੈ ਤੇ ਅਸੀਂ ਅੱਜ ਜਾਮਾ ਮਸਜਿਦ ਦੇ ਵਿੱਚ Ludhiana ਦੇ ਵਿੱਚ ਮੇਰੇ ਵੱਡੇ ਵੀਰ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਜੀ ਦੇ ਨਾਲ ਸੈਲੀਬ੍ਰੇਟ ਕਰਨ ਲਈ ਆਏ ਹਾਂ ਜੀ। ਪੰਜਾਬ ਦੀ ਧਰਤੀ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦੀ ਕਰਮ ਭੂਮੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਇਸ ਧਰਤੀ ਤੋਂ, ਬਾਬਾ ਫਰੀਦ ਜੀ ਨੇ ਇਸ ਧਰਤੀ ਤੋਂ ਇਹ ਪੰਜਾਬ ਨੂੰ ਤਰਬੀਅਤ ਦਿੱਤੀ ਹੈ। ਪੰਜਾਬ ਦੀ ਤਸੀਰ ਹੈ ਕਿ ਇੱਥੇ ਕਿਸੇ ਵੀ ਕਿਸਮ ਦੇ ਧਰਮ ਦੀ ਵੰਡੀ ਨਹੀਂ ਪਾਈ ਜਾਂਦੀ। ਭਾਵੇਂ ਕਿ ਸਦੀਆਂ ਤੋਂ ਰਾਜਨੀਤਿਕ ਲੋਕ, ਕਿਉਂਕਿ ਰਾਜਨੀਤੀ ਦਾ ਮਤਲਬ ਹੁੰਦਾ ਪਾੜੋ ਤੇ ਰਾਜ ਕਰੋ, ਲੰਬੇ ਸਮੇਂ ਤੋਂ ਰਾਜਨੀਤਿਕ ਲੋਕਾਂ ਨੇ ਇੱਥੇ ਲੋਕਾਂ ਨੂੰ ਪਾੜ ਕੇ ਰਾਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਿਹੜੀ ਬਾਬਾ ਫਰੀਦ ਜੀ ਦੀ, ਸਾਡੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਇੱਥੋਂ ਦੀ ਜਿਹੜੀ ਤਾਕਤ ਹੈ ਸਾਨੂੰ ਬਾਣੀ ਦੇ ਰੂਪ ਦੇ ਵਿੱਚ, ਉਹਦਾ ਤੁਸੀਂ ਦੇਖਦੇ ਹੋ ਹਰਿਮੰਦਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਦਾ ਸੁਨੇਹਾ ਦਿੰਦੀ ਹੈ। ਸੋ ਉਹ ਜਿਹੜੀ ਮੁਹੱਬਤ ਹੈ, ਉਹ ਮੁਹੱਬਤ ਇੱਥੇ ਬਰਕਰਾਰ ਹੈ। ਜਿਵੇਂ ਮੇਰੇ ਵੱਡੇ ਵੀਰ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਦੇ ਵੀ ਸਦੀਆਂ ਤੋਂ ਇੱਥੇ ਕੋਈ ਫਿਰਕੂ ਦੰਗੇ ਕਦੇ ਨਹੀਂ ਹੋਏ, ਭਾਵੇਂ ਪੂਰੇ ਦੇਸ਼ ਦੇ ਵਿੱਚ ਵਾਧਾਂ ਘਾਟਾਂ ਚੱਲਦੀਆਂ ਰਹਿੰਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਜਿੱਥੇ ਰਾਜਨੀਤਿਕ ਲੋਕ ਅੱਜ ਦੀ ਤਾਰੀਖ ਵਿੱਚ ਵੀ ਇੱਕ ਦੂਜੇ ਨਾਲ ਗੱਠਜੋੜ ਕਰ ਲੈਂਦੇ ਨੇ ਆਪਣੇ ਨਿੱਜੀ ਹਿੱਤਾਂ ਲਈ, ਸਾਨੂੰ ਮਨੁੱਖਤਾ ਦੇ ਵਾਤਾਵਰਨ ਨੂੰ ਬਚਾਉਣ ਲਈ ਘੱਟੋ ਘੱਟ ਜਿੰਨੇ ਵੀ ਧਾਰਮਿਕ ਲੋਕ ਨੇ, ਅਸੀਂ ਜਿੰਨੇ ਵੀ ਧਰਮੀ ਅਖਵਾਉਂਦੇ ਹਾਂ, ਸਾਨੂੰ ਇਹ ਮੁਹੱਬਤੀ ਸਾਂਝਾਂ ਨੂੰ ਵਧਾਉਣਾ ਪਏਗਾ। ਇਹਨਾਂ ਮੌਕਿਆਂ ਦੇ ਉੱਤੇ ਸਾਨੂੰ ਆਪਸ ਵਿੱਚ ਜਿਹੜਾ ਗਲਵੱਕੜੀ ਪਾਉਣੀ ਪਏਗੀ ਤਾਂ ਕਿ ਅਸੀਂ ਇਸ ਧਰਤੀ ਮਾਤਾ ਨੂੰ, ਆਪਣੇ ਪੰਜਾਬ ਦੀ ਧਰਤੀ ਨੂੰ ਬਚਾ ਸਕੀਏ ਤੇ ਵੱਧ ਤੋਂ ਵੱਧ ਪਿਆਰ ਵੰਡ ਸਕੀਏ। ਖਾਸ ਕਰਕੇ ਉਸ ਦੌਰ ਵਿੱਚ ਜਿੱਥੇ ਨਫ਼ਰਤ ਵੰਡਣਾ ਹੀ ਲੋਕਾਂ ਦਾ ਧੰਦਾ ਬਣ ਚੁੱਕਾ ਹੈ, ਉਸ ਵੇਲੇ ਮੁਹੱਬਤਾਂ ਵੰਡਣੀਆਂ ਬਹੁਤ ਜ਼ਰੂਰੀ ਨੇ। ਤੇ ਮੁਕੱਦਸ ਮੌਕਾ ਹੈ ਜਿੱਥੇ ਹਿੰਦੂ ਧਰਮ ਦੇ ਵੀਰ ਵੀ, ਸਿੱਖ ਧਰਮ ਦੇ ਵੀਰ ਵੀ ਤੇ ਇਸਲਾਮਿਕ ਭਾਈਚਾਰਾ ਸਾਰਾ ਰਲ ਕੇ ਅੱਜ ਜਾਮਾ ਮਸਜਿਦ ਦੇ ਵਿੱਚ Eid ਮਨਾ ਰਿਹਾ। ਸੋ ਸਾਰਿਆਂ ਨੂੰ Eid ਦੀ ਬਹੁਤ-ਬਹੁਤ ਮੁਬਾਰਕ। ਤੇ ਇਹੀ ਸੁਨੇਹਾ ਹੈ ਸਾਡਾ ਇੱਥੋਂ ਕਿ ਪੂਰੀ ਦੁਨੀਆ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਭਾਰਤ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਪਿਆਰ ਤੇ ਮੁਹੱਬਤ ਜਿਹੜੀ ਹੈ ਉਹ ਧਾਰਮਿਕ ਲੋਕਾਂ ਦੇ ਰਾਹੀਂ, ਧਰਮ ਦੇ ਰਾਹੀਂ ਖੁਸ਼ਬੂ ਜਿਹੜੀ ਹੈ ਚੰਗੇ ਗੁਣਾਂ ਦੀ ਫੈਲਣੀ ਚਾਹੀਦੀ ਹੈ। ਇਹ ਮੁਹੱਬਤਾਂ ਕਾਇਮ ਰਹਿਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਤੋਂ ਜਾਂਦੇ ਜਾਂਦੇ Ludhiana Live ਦੇ ਸਾਰੇ ਦਰਸ਼ਕਾਂ ਨੂੰ Eid ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।